ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਨੌ ਵੱਜ ਕੇ ਚਾਲੀ ਮਿੰਟ। ਬੱਚੇ ਆਪਣੇ ਨਹਾ ਧੋ ਕੇ ਰੈਡੀ ਨੇ ਤੇ ਬੱਚਿਆਂ ਨੂੰ ਖਵਾਈ ਆ ਹੁਣ ਰੋਟੀ। ਦੋਨੇ ਦੇਖ ਲਓ ਫੋਨ ਦਾ ਲਾਹਾ ਲੈ ਰਹੇ ਨੇ ਵੀ ਟਿਊਸ਼ਨ ਜਾਣਾ ਹੁਣ, ਜਿਹੜੇ ਪੰਜ ਦਸ ਮਿੰਟ ਹੈਗੇ ਨੇ ਵੀ ਅਸੀਂ ਫੋਨ ਦੇਖ ਲਈਏ।
ਇੱਥੇ ਰੱਖ ਦੇ।
ਤੇਰਾ ਫੋਨ ਕਿੱਥੇ ਆ? ਆ ਦੇ, ਆ ਦੇ, ਚੱਕ ਲਿਆ। ਤੇ ਮੈਂ ਵੀ ਨਹਾ ਲਈ ਸੀ, ਬੱਚੇ ਵੀ ਨਹਾ ਲਏ, ਬੱਚਿਆਂ ਨੂੰ ਖਵਾਤੀ ਰੋਟੀ। ਆ ਦੇਖੋ, ਮੈਂ ਇਹਨਾਂ ਦੇ ਭਾਂਡੇ ਹਜੇ ਇੱਥੇ ਲਈ ਬੈਠੀ ਆ ਬੈੱਡ ਤੇ। ਰਾਤ ਜੋਬਨ ਨੂੰ ਮੈਕਰੋਨੀ ਬਣਾ ਕੇ ਦਿੱਤੀ ਸੀ, ਉਹਦੀ ਮੈਕਰੋਨੀ ਪਈ ਸੀ, ਉਹਨੇ ਆਪਣੀ ਮੈਕਰੋਨੀ ਖਾਧੀ ਆ। ਮੈਕਰੋਨੀ ਇੰਨੀ ਜ਼ਿਆਦਾ ਟੇਸਟੀ ਬਣੀ ਸੀ, ਬਹੁਤ ਜ਼ਿਆਦਾ। ਮਲਾਈ ਪਾ ਕੇ ਤੇ ਦੁੱਧ ਪਾ ਕੇ ਬਣਾਈ ਸੀ ਅਸੀਂ ਨੇ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਹਜੇ ਸਾਡੀ ਮੰਮੀ ਆ ਬੈਠੀ ਹੈ, ਇਹਨੇ ਨਹਾਉਣ ਜਾਣਾ, ਗਰਮੀ ਸੁਕਾਉਂਦੀ ਹੈ ਬੈਠੀ। ਮੰਮੀ ਨੇ ਜਾਣਾ ਨਹਾਉਣ, ਮੈਂ ਕਿਹਾ ਨਹਾ ਆਇਓ ਤੁਸੀਂ, ਫੇਰ ਰੋਟੀ ਪਾਣੀ ਖਾਵਾਂਗੇ। ਰੋਟੀ ਮੈਂ ਬਣਾ ਲਈ, ਬਣਾ ਕੇ ਡੱਬੇ 'ਚ ਪਾ ਲਈ, ਬੱਚਿਆਂ ਨੂੰ ਖਵਾਤੀ। ਹੁਣ ਡੈਡੀ ਇਹਨਾਂ ਨੂੰ ਛੱਡ ਕੇ ਆਉਣਗੇ, ਡੈਡੀ ਗਏ ਹੋਏ ਨੇ ਦੁੱਧ ਲੈਣ ਵਾਸਤੇ, ਤੇ ਇਹਨਾਂ ਨੂੰ ਟਿਊਸ਼ਨ ਛੱਡ ਕੇ ਆਉਣਗੇ, ਫੇਰ ਆਪਾਂ ਖਾਵਾਂਗੇ ਰੋਟੀ ਪਾਣੀ। ਤੇ ਬਣੇ ਰਹੋ ਬਲੌਗ ਦੇ ਨਾਲ।
ਨਹੀਂ ਭਾਈ, ਆ ਤਾਂ ਮੇਰਾ ਨਾ ਬਹੁਤ।
ਕਿਆ ਵੀ ਮੈਂ ਵੀ ਲਿਆਉਂ
ਕੀ
ਵੀ ਮੈਂ ਟੋਕਰੀ ਲਿਆਉਂ, ਐ ਬੋਲਿਆ ਮੈਮ ਨੇ।
ਮੈਂ ਅੱਜ ਰੋਟੀ ਖਾਣੀ ਨਹੀਂ।
ਟੋਕਰੀ ਲੈ ਕੇ ਜਾਣੀ ਆ? ਫਿਰ ਉਹਦੇ ਵਿੱਚ ਲੈ ਕੇ ਆਏਗਾ।
ਹਾਂ ਪੁੱਤ ਓਏ। ਨਮਸਤੇ ਬੇਟੇ। ਉਹ ਇਹਦੀਆਂ ਫੋਟੋ ਖਿੱਚ ਕੇ ਪਾਈ ਪੁੱਤ ਤੇ। ਠੀਕ ਹੈ ਪੁੱਤ। ਐ ਐਸੇ ਤੇ ਭੇਜ ਦੇ ਪੁੱਤ।
ਐਸੇ ਤੇ ਪਾਈ ਪੁੱਤ।
ਹਾਂ ਪੁੱਤ, ਹਾਂ।
ਦੀਦੀ ਦਾ ਫੋਨ ਸੀ, ਦੀਦੀ ਦਾ ਛੋਟੇ ਬੇਬੀ ਦੀ ਫੋਟੋ ਭੇਜੂਗੀ ਹੁਣ।
ਲੈ ਚਾ ਜਾ ਲੈ।
ਖੇਡ ਕੇ ਆਇਆ ਜਰਾ।
ਗੋਦੀ 'ਚ ਨਹੀਂ ਬੈਠ, ਹਾਂ, ਗੋਦੀ 'ਚ ਨਹੀਂ ਬੈਠਾ ਸੀ।
ਨਹੀਂ, ਇਹ ਤੇ ਜੇ ਖੇਡਣ ਵਾਸਤੇ ਲੈਣਾ ਤਾਂ ਮੈਂ ਰਾਖੀ ਵਾਲਾ ਤਾਂ ਫਿਰ ਹੁਣ ਫਿਰ ਕੰਮ ਕਰਾਉਂਦਾ, ਫਿਰ ਆਪਾਂ ਗਰਮੀ ਚ ਕੱਢਦੇ ਆ, ਬਾਹਰ ਕੱਢਦੇ ਆ।
ਗਰਮੀ ਤੋਂ ਕੌਣ ਕੱਢੂ? ਪਤਾ ਕਿੰਨੀ ਗਰਮੀ ਆ, ਗਰਮੀ ਆਪਾਂ ਤੋਂ ਨਹੀਂ ਸਹਿਣ ਕੀਤੀ, ਉਹ ਨਿਗਾਹ ਕਿੱਥੋਂ ਸਹਿਣ ਕਰ ਲੂ।
ਪਤਾ ਕੀ ਕਹਿੰਦਾ?
ਹੂੰ।
ਛੋਟੀ ਜਿਹੀ ਟੋਕਰੀ ਲਿਆਉਂਗਾ ਦੀਦੀ ਮੈਂ,
ਹਾਂ, ਉਹ ਦੀਦੀ ਕਹਿੰਦੇ, ਕਹਿੰਦਾ ਕਿ ਦੀਦੀ ਨੇ ਕਿਹਾ ਵੀ ਛੋਟੀ ਜਿਹੀ ਟੋਕਰੀ ਲਿਆਈ ਵੀ ਉਹਦੇ ਵਿੱਚ ਲੈ ਜਿਓ ਇਹਨੂੰ।
ਉਹਦੇ 'ਚ ਪਾ ਕੇ ਲੈ ਜੀ।
ਹੈ
ਹੂੰ ਐ ਬੋਲੀ ਹੈ।
ਉਹ ਖਿੱਚ ਕੇ ਪਾਉਂਦੀ ਆ ਫੋਟੋ।
ਬੱਚੇ ਲਓ ਜੀ ਟਿਊਸ਼ਨ ਤੋਂ ਆ ਗਏ ਸੀ, ਹੁਣ ਬੱਚੇ ਕਹਿੰਦੇ ਅਸੀਂ ਡੋਗੀ ਲੈਣਾ, ਛੋਟਾ ਬੇਬੀ ਡੋਗੀ ਦਾ।
ਪੰਮਾ ਵੀ ਆਇਆ ਤੇ ਕਰਦੇ ਇਧਰੋਂ ਮੈਂ ਘਰ
ਹੈ।
ਇਹਨਾਂ ਦੇ ਟਿਊਸ਼ਨ ਟੀਚਰ ਦੇ ਘਰੇ ਰੱਖੇ ਹੋਏ ਨੇ ਨਾ।
ਕੋਲ
ਹੁਣ ਇਹ ਮੈਂ ਤਾਂ ਕਿਹਾ ਕਿ ਜੋ ਮੈਨੂੰ ਨਹੀਂ ਤਾਂ ਬੋਲਦੇ ਨਹੀਂ ਕੁਛ ਕਹਿੰਦੇ, ਮੈਨੂੰ ਨਹੀਂ ਦੇ ਪੰਮਾ ਕਹਿੰਦੀ ਮੰਮੀ ਮੈਂ
ਤੇ
ਮੰਮੀ ਦੇ ਨਾਲ
ਹੁਣੀ ਆਏ ਨੇ ਬੱਚੇ ਟਿਊਸ਼ਨ ਤੋਂ। ਪਾਣੀ ਪੀ ਲਓ ਬੱਚੇ।
ਮੈਂ ਪਾਣੀ ਲਿਆ।
ਪਾਲਕ ਦੀਆਂ ਦੋ ਲਿਆਇਓ।
ਹੂੰ ਦੋ ਬਹੁਤ ਨੇ।
ਲਓ ਜੀ, ਅੱਜ ਆਪਾਂ ਬਣਾਉਣਾ ਚਲਾਈ ਦਾ ਸਾਗ। ਮੰਮੀ ਨੂੰ ਵੀ ਲਾਤਾ ਕੰਮ, ਇੱਧਰ ਡੈਡੀ ਲੱਗ ਗਏ ਲਸਣ ਛਿੱਲਣ ਵਾਸਤੇ। ਸਾਡਾ ਏਸੀ ਖੜ ਗਿਆ ਹੁਣ, ਹੁਣ ਅਸੀਂ ਲਾਇਆ ਇੱਧਰਲਾ ਏਸੀ, ਦੇਖੋ ਜੀ ਚੱਲੂਗਾ। ਇੱਧਰ ਬੱਚਿਆਂ ਨੂੰ ਬਿਠਾਇਆ, ਇਹਨਾਂ ਨੂੰ ਇੱਕ ਇੱਕ ਘੰਟੇ ਦੀ ਇਹਨਾਂ ਨਾਲ ਡੀਲ ਕੀਤੀ ਆ ਵੀ ਇੱਕ ਘੰਟਾ ਤੁਹਾਨੂੰ ਫੋਨ ਮਿਲੂਗਾ, ਉਸ ਤੋਂ ਬਾਅਦ ਤੁਹਾਨੂੰ ਫੋਨ ਨਹੀਂ ਮਿਲੂਗਾ। ਹੁਣ ਇਹ ਆਪਦਾ ਇੱਕ ਘੰਟੇ ਦਾ ਲਾਹਾ ਲੈ ਰਹੇ ਨੇ। ਹੈ ਜੋਨ?
ਦੋਨੇ ਜਾਣੇ ਪਏ ਨੇ। ਸੋਮੂ, ਲਾਈਟ ਕੱਟ ਕਰੋ ਫੋਨ ਦੀ। ਹੁਣ ਅਸੀਂ ਇੱਧਰਲੇ ਕਮਰੇ 'ਚ ਆ ਗਿਆ, ਆਹ ਵਾਲਾ ਲਾਇਆ ਏਸੀ, ਦੇਖੋ ਇਹ ਊਂ ਚੱਲ ਤਾਂ ਰਿਹਾ ਹੈਗਾ। ਅਸੀਂ ਬੈਠੇ ਆ ਲੌਬੀ ਦੇ ਵਿੱਚ, ਸਾਗ ਸਮਾਰਾਂਗੇ ਹੁਣ, ਫਿਰ ਧਰਾਂਗੇ ਨਾਲ ਦੀ ਨਾਲ।
ਪਹਿਲਾਂ ਛਾਣ ਲਓ, ਫਿਰ ਧੋ ਕੇ ਸੁਕਾ ਕੇ ਫੇਰ ਚੀਰਾਂ।
ਹਾਂ,
ਹਾਂ, ਨਾ ਫਿਰ ਕਿਰਪਲ ਦੀ ਫਸ ਗਈ।
ਚੀਰ ਕੇ ਨਹੀਂ ਧੋ ਸਕਦੇ ਹੈ?
ਚੀਰ ਕੇ ਵੀ ਧੋਤੇ ਜੀ।
ਚੀਰ ਕੇ ਫਿਰ ਕਲਟੀ ਨਾ ਫਸ ਜੇ। ਨਾ, ਨਹੀਂ, ਇੰਨਾ ਹੈ ਨਹੀਂ ਰੇਤਾ, ਚੀਰ ਕੇ ਧੋਣਾ।
ਚੈੱਕ ਕਰੋ ਦੋਨੇ ਵੀਰਿਆਂ ਦਾ, ਦੋਨਾਂ ਨੂੰ ਬਨਾਨਾ ਕੱਟ ਕੇ ਲਿਆ ਕੇ ਦਿੱਤਾ। ਇਹਨਾਂ ਦਾ ਧਿਆਨ ਖੁਦ ਰੱਖਣਾ ਪੈਂਦਾ ਸਾਨੂੰ। ਇਹਦਾ ਜੇ ਫੋਨ ਇਹ ਦੇਖਣ ਲੱਗ ਜਾਣ, ਬਸ ਫਿਰ ਇਹਨਾਂ ਨੂੰ ਖਾਣ ਪੀਣ ਦਾ ਧਿਆਨ ਨਹੀਂ ਰਹਿੰਦਾ।
ਪਤਾ ਕੀ ਆ,
ਸ਼ੋਮੀ, ਬਨਾਨਾ ਫਿਨਿਸ਼ ਕਰਨਾ, ਠੀਕ ਆ? ਮੰਮੀ ਸਾਡੀ ਲੱਗੀ ਹੋਈ ਆ ਭੂਆ ਨਾਲ ਗੱਲ ਕਰਨ, ਭੂਆ ਦਾ ਫੋਨ ਆਇਆ ਹੈ। ਨਾਲ ਨਾਲ ਸਾਗ ਸਮਾਰਿਆ ਜਾ ਰਿਹਾ।
ਹੈ।
ਲਓ ਜੀ, ਮੈਂ ਬੈਠੀ ਸੀ ਅੰਦਰ, ਬੱਚੇ ਸਾਡੇ ਆ ਗਏ ਉਰੇ, ਟੀਵੀ ਲਾ ਲਿਆ ਇਹਨਾਂ ਨੇ ਆ ਕੇ। ਟਾਈਮ ਵੱਜ ਗਏ ਨੇ ਦੋ, ਪੰਜ ਮਿੰਟ ਰਹਿੰਦੇ ਨੇ ਤੇ ਡੈਡੀ ਹਜੇ ਲਸਣ ਛਿੱਲੀ ਜਾਂਦੇ ਨੇ। ਬੱਚਿਆਂ ਦੇ ਮੈਂ ਛਾਪਾ ਮਾਰਿਆ ਆ ਕੇ, ਚੈੱਕ ਕਰਾ ਥੱਲੋਂ, ਦਿਖਾ ਤਾਂ ਦੇ, ਦਿਖਾ।
ਦਿਖਾ ਦੇ ਬੜਾ ਲੋਗੇ।
ਆਹ ਦੇਖ ਲਓ ਇੱਧਰ, ਇਹ ਸਾਰੀ ਕੋ ਚੱਕ ਕੇ ਲਿਆਇਓ ਹੈ।
ਹੋਲੀਆਂ ਕੌਣ ਖਰਾਬ ਕਰੂੰਗਾ ਮੈਂ ਚੂ ਚੱਕ ਖਾ ਲਓ।
ਆਹ ਦੇਖ ਲਓ, ਬੱਚਿਆਂ ਦੇ ਮੈਂ ਛਾਪਾ ਮਾਰਿਆ ਮਗਰ ਦੀ ਆ ਕੇ, ਫਿਰ ਇਹਨਾਂ ਨੇ ਉੱਪਰ ਲੁਕੋ ਲਈ। ਇਹ ਬਰਫੀ ਚੱਕੀ ਬੈਠੇ ਨੇ ਸਾਰੀ, ਚੈੱਕ ਕਰੋ। ਦੋਏ ਜਾਣੇ ਲੱਗੇ ਨੇ ਖਾਣ, ਭੁੱਖੜੇ ਲੱਗੇ ਨੇ ਸਾਨੂੰ।
ਮੂੰਹ ਦੇਖੋ ਸੌਂਦਾ।
ਹਾਂਜੀ, ਦੁਪਹਿਰ ਦੇ ਵੱਜ ਗਏ ਨੇ ਤਿੰਨ। ਇੱਧਰ ਆਪਣੀ ਧਰੀ ਹੋਈ ਆ ਚਾਹ ਬਣਨ ਵਾਸਤੇ ਤੇ ਡੈਡੀ ਲੱਗੇ ਹੋਏ ਨੇ ਸਾਗ ਚੀਰਨ ਵਾਸਤੇ। ਪਹਿਲਾਂ ਆਪਾਂ ਸਮਾਰ ਲਿਆ ਸੀ, ਫਿਰ ਡੈਡੀ ਨੇ ਲਸਣ ਵਗੈਰਾ ਛਿੱਲਿਆ ਤੇ ਹੁਣ ਮੰਮੀ ਨੂੰ ਮੈਂ ਬਾਹਰ ਭੇਜਿਆ, ਮੈਂ ਕਿਹਾ ਚੁੱਲ੍ਹੇ 'ਚ ਅੱਗ ਜਾਲ ਕੇ ਆਓ, ਤੇ ਡੈਡੀ ਲੱਗੇ ਹੋਏ ਨੇ ਸਾਗ ਕੱਟਣ ਵਾਸਤੇ। ਇੱਧਰ ਦੇਖੋ, ਡੈਡੀ ਸਾਗ ਕੱਟ ਰਹੇ ਨੇ ਤੇ ਮੈਂ ਬਣਾ ਰਹੀ ਹਾਂ ਚਾਹ। ਮੰਮੀ ਗਈ ਆ ਚੁੱਲ੍ਹੇ 'ਚ ਅੱਗ ਬਾਲਣ। ਮੰਮੀ ਕਹਿੰਦੀ ਚੁੱਲ੍ਹੇ ਤੇ ਬਣਾਵਾਂਗੇ ਸਾਗ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਗੈਸ ਤੇ ਬਣਾ ਲੈਂਦੇ ਆ ਕੁੱਕਰ 'ਚ, ਕਹਿੰਦੇ ਨਹੀਂ, ਚੁੱਲ੍ਹੇ ਤੇ ਬਣਾਵਾਂਗੇ, ਵੀ ਆਪਾਂ ਅੱਗ ਜਾਲ ਦਿੰਦੇ ਹਾਂ ਇੱਕ ਵਾਰੀ, ਵੀ ਉੱਥੇ ਹੌਲੀ ਹੌਲੀ ਰਿੱਝੀ ਜਾਊਗਾ ਚੁੱਲ੍ਹੇ ਦੇ ਉੱਪਰ। ਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਣਾ ਗਰਮੀਆਂ ਦਾ ਸਾਗ ਚਲਾਈ ਦਾ ਤੇ ਨਾਲ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਸਾਰੇ ਜਾਣੇ। ਧਰ ਲਿਆ ਚੁੱਲ੍ਹੇ ਤੇ ਸਾਗ। ਸਾਗ ਲਿਆਇਆ ਸੀ ਮੇਰੇ ਡੈਡੀ, ਡੈਡੀ ਨੇ ਸਾਗ ਲਿਆਂਦਾ, ਕਹੂਗਾ ਮੈਨੂੰ ਹੀ ਕੰਮ ਲਾ ਰੱਖਿਆ ਸੀ, ਡੱਕਾ ਨਹੀਂ ਤੋੜਿਆ। ਮੈਂ ਤੇ ਮੰਮੀ ਮੈਂ ਤੇ ਮੰਮੀ ਨੇ ਬਾਹਰ ਚੁੱਲ੍ਹੇ ਤੇ ਧਰਿਆ ਹੋਇਆ, ਆਪਾਂ ਤੁਹਾਨੂੰ ਦਿਖਾਉਂਦੇ। ਓਏ, ਚੱਪਲਾਂ ਪਾ ਪੈਰਾਂ 'ਚ ਪਹਿਲਾਂ। ਉਹ ਪਏ ਨੇ ਕ੍ਰੌਕਸ ਤੇਰੇ, ਉਹ ਸੀ। ਡੈਡੀ ਵੀ ਅੱਗ ਬਚਾ ਕੇ ਆਉਂਦੇ ਨੇ ਚੁੱਲ੍ਹੇ 'ਚ, ਡੈਡੀ ਵੀ ਵਿੱਚ ਘੋਟਣਾ ਫੇਰ ਕੇ ਆਉਂਦੇ ਨੇ। ਅਸੀਂ ਅੰਦਰ ਆਰਾਮ ਨਾਲ ਏਸੀ 'ਚ ਬੈਠੇ ਆ। ਡੈਡੀ, ਹਵਾ ਚੱਲ ਪਈ ਹੁਣ ਤਾਂ ਬਾਹਰੇ।
ਹਵਾ ਚੱਲ ਹੋਈ।
ਹਾਂ, ਬੱਦਲ ਜਿਹੇ ਵੀ ਹੋਏ ਪਏ ਨੇ, ਹਵਾ ਚੱਲ ਪਈ ਠੰਡੀ ਠੰਡੀ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਣੀ ਆ ਬੈਕ ਕੈਮਰੇ ਨਾਲ।
ਆ ਦੇਖੋ, ਮੇਰੇ ਡੈਡੀ ਲੱਗੇ ਹੋਏ ਨੇ ਕੰਮ ਕਰਨ, ਮੈਂ ਤੇ ਮੰਮੀ ਆਰਾਮ ਨਾਲ ਏਸੀ 'ਚ ਬੈਠੇ ਆ। ਡੈਡੀ ਨੂੰ ਅਸੀਂ ਲਾ ਰੱਖਿਆ ਸਾਗ ਦੇ ਸਰਾਣੇ। ਡੈਡੀ, ਅੱਗੇ ਤੋਂ ਸਾਗ ਲੈ ਕੇ ਆਉਂਗੇ?
ਲਿਆਵਾਂਗੇ।
ਡੈਡੀ ਸਾਗ ਲੈ ਕੇ ਆਏ ਨੇ ਅੱਜ, ਸਾਰਾ ਕੰਮ ਡੈਡੀ ਨੂੰ ਹੀ ਕਰਨਾ ਪੈ ਗਿਆ। ਹੁਣ ਤਾਂ ਮੌਸਮ ਠੰਡਾ ਹੋ ਗਿਆ, ਹੁਣ ਬਾਹਰੇ ਬਹਿ ਜਾਂਗੇ। ਹੁਣ ਹਵਾ ਚੱਲ ਪਈ ਠੰਡੀ ਠੰਡੀ।
ਦੇਖੀ ਪੁੱਤ ਬੜਿਆ।
ਹੈ ਸਾਗ।
ਹਿੱਲਦਾ ਨਾ ਪਤੀਲਾ।
ਮੂੰਗੀ ਸਾਗ। ਹਾਂ।
ਡੋਗੀਆਂ ਨੂੰ ਲੱਸੀ ਪਾਉਣੇ ਆ, ਰੁਕ ਜਾ ਦੋ ਮਿੰਟ। ਹੁਣ ਹਵਾ ਚੱਲੀ ਆ ਮਾੜੀ ਜਿਹੀ। ਪਹਿਲਾਂ ਤਾਂ ਪੱਤਾ ਵੀ ਨਹੀਂ ਹਿੱਲਦਾ ਸੀ, ਸਾਹੀ ਸਾਰੇ ਅੰਦਰ ਭੱਜ ਗਏ ਸੀ, ਅਸੀਂ ਜਾ ਕੇ ਏਸੀ ਲਾ ਲਿਆ ਸੀ ਅੰਦਰ। ਤੇ ਹੁਣ ਹਵਾ ਚੱਲਦੀ ਹੈ, ਦੇਖੋ ਪਤਾ ਲੱਗਦਾ ਹਵਾ ਚੱਲਦੀ ਦਾ।
ਬਸ ਥੋੜਾ ਜਿਹਾ ਕੱਚਾ ਪੁੱਤ।
ਹਾਂ, ਬਸ ਰਿੱਝ ਲਾਂ ਦੋ ਹਜੇ, ਫਿਰ ਆਪਾਂ ਆਲਣ ਪਾ ਲਾਂਗੇ। ਆ ਪਾਣੀ ਪਾ ਦਿਓ ਇਹਦੇ ਵਿੱਚ ਹੋਰ।
ਆ ਮੈਂ ਲਿਆਇਆ ਅੰਦਰੋਂ।
ਇਹ ਵਾਲਾ ਠੀਕ ਹੈ, ਇਹ ਵਾਲਾ ਦੇਖੋ ਮੰਮਾ, ਮੰਮਾ।
ਹਾਂਜੀ ਹਾਂਜੀ।
ਇਧਰ ਵਾਲਾ ਠੀਕ ਹੈ, ਉਧਰ ਵਾਲਾ ਦੇਖੋ ਖਰਾਬ ਹੈ।
ਹਾਂ, ਹਵਾ ਚੱਲਦੀ ਹੈ।
ਇਧਰ ਠੀਕ ਹੈ। ਮੰਮਾ।
ਆ ਪੈਨਸਲ ਆ ਤੇਰੇ ਹੱਥ 'ਚ?
ਹੂੰ।
ਕੰਮ ਕਰਦਾ ਸੀ ਸਕੂਲ ਦਾ। ਆ ਖਾ ਉਹ ਤੋੜਤਾ ਹਨਾ?
ਆ ਗਿਆ ਉਹ।
ਤੋੜਤੀ ਪੈਨਸਲ?
ਨਹੀਂ, ਖਾ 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 ਹੀ ਨਹੀਂ।
ਜੋੜ ਦੇਗਾ ਹੁਣ ਹੈ?
ਹੂੰ, ਦੋ ਦੂੰਗਾ ਮੈਂ।
ਕਹਿੰਦਾ ਜੋੜ ਦੂੰਗਾ ਉਹਦੇ। ਜੋ ਵੀ ਵੀ ਆ ਗਿਆ, ਹਵਾ ਚੱਲਦੀ ਹੈ ਬਾਹਰ। ਡੋਗੀਆਂ ਨੂੰ ਲੱਸੀ ਪਾਉਣੀ ਆ?
ਮਾੜੀ ਜੀ ਆ ਲੱਸੀ ਦਾ।
ਪਾ ਦੇ, ਕੋਈ ਨਾ, ਫਿਰ ਸ਼ਾਮ ਨੂੰ ਪਾ ਦਾਂਗੇ ਹੋਰ।
ਪਾ ਦੇ ਪਾ ਦੇ। ਬਸ ਇਹਦਾ।
ਲਓ ਜੀ, ਆਪਣਾ ਸਾਗ ਰੈਡੀ ਆ। ਹੁਣ ਇਹਦੇ ਚ ਪਾਵਾਂਗੇ ਆਲਣ। ਮੈਂ ਮੱਕੀ ਦਾ ਆਟਾ ਘੋਲ ਲਈ ਇਹਦੇ ਵਿੱਚ। ਮੱਕੀ ਦਾ ਆਟਾ ਮੇਰਾ ਸਰਦੀਆਂ ਦਾ ਸਾਂਭ ਕੇ ਰੱਖਿਆ ਪਿਆ ਫਰਿੱਜ ਦੇ ਵਿੱਚ, ਖਰਾਬ ਨਹੀਂ ਹੁੰਦਾ। ਫਰਿੱਜ 'ਚ ਲਾ ਦਿਓ ਜਿਹਦੇ ਕੋਲੇ ਵਾਧੂ ਪਿਆ ਹੁੰਦਾ, ਨਹੀਂ ਗਰਮੀ 'ਚ ਬਾਹਰ ਖਰਾਬ ਹੋ ਜਾਂਦਾ। ਪਾ ਦਈਏ ਫਿਰ ਡੈਡੀ?
ਹਾਂ।
ਥੱਲੇ ਲਾ ਕੇ ਪਾਈਏ?
ਉੱਤੇ ਪਾ ਦਿਆਂਗੇ ਉਹ। ਹੋਰ ਪਤਲਾ ਕਰਨਾ ਕਰ ਲਾ।
ਨਹੀਂ, ਠੀਕ ਆ ਤਾਂ।
ਬਸ ਇੱਧਰ ਪਾ ਦੇ, ਮੈਂ ਘੋਲੀ ਜਾਂਦਾ ਇੱਧਰੋਂ।
ਮੰਮੀ, ਲੜਕੀ ਆ ਗਈ, ਲੜਕੀ।
ਹਾਂ। ਹੈਂ?
ਮੈਂ ਲੜਕੀ ਆ।
ਤੂੰ ਲੜਕੀ ਆ?
ਹਾਂ।
ਕਿਉਂ?
ਮੈਂ ਇਹ ਕਰਦਾ।
ਐਂ ਤੁਰਦਾ ਸੀ? ਲੜਕੀਆਂ ਐਂ ਤੁਰਦੀਆਂ ਹੁੰਦੀਆਂ ਨੇ? ਤੈਨੂੰ ਕਿਵੇਂ ਪਤਾ? ਦੇਖ ਦੇਖ, ਕਹਿੰਦਾ ਮੈਂ ਲੜਕੀ ਆ, ਲੜਕੀਆਂ ਐਂ ਤੁਰਦੀਆਂ ਹੁੰਦੀਆਂ ਨੇ। ਖੜ ਜਾ ਤੂੰ। ਹੂੰ। ਲਓ ਜੀ, ਸ਼ਾਮ ਦੇ ਵੱਜ ਗਏ ਨੇ ਸਾਢੇ ਪੰਜ। ਆਲਣ ਅਸੀਂ ਪਾਤਾ ਸਾਗ ਦੇ ਵਿੱਚ। ਗਰਮੀਆਂ 'ਚ ਸਾਨੂੰ ਸਾਗ ਖਾਣ ਦੀ ਹੋਈ ਪਈ ਆ। ਮੰਮੀ ਲਿਆਂਦੀ ਅੰਦਰੋਂ ਏਸੀ ਚੋਂ ਕੱਢ ਕੇ, ਮੈਂ ਕਿਹਾ ਆ ਰੋਟੀ ਬਣਾਈਏ। ਮੈਂ ਲਿਆਈ ਆ ਮੱਕੀ ਦਾ ਆਟਾ ਗੁੰਨ ਕੇ, ਬਸ ਮਾੜੀ ਜਿਹੀ ਵੀ ਮਿਕਸ ਜਿਹਾ ਕਰ ਲਿਆਂਦਾ ਆਟਾ।
ਮੰਮੀ, ਮੰਮੀ, ਮੰਮੀ।
ਠੀਕ ਆ। ਤੇ ਹੁਣ ਅਸੀਂ ਬਣਾਵਾਂਗੇ ਇੱਥੇ ਮੱਕੀ ਦੀ ਰੋਟੀ ਨਾਲ, ਬਣਾ ਕੇ ਅੰਦਰ ਲੈ ਜਾਂਗੇ ਚੱਕ ਕੇ, ਬਸ ਖਾਵਾਂਗੇ ਅੰਦਰ ਬੈਠ ਕੇ। ਪੱਤਾ ਵੀ ਨਹੀਂ ਹਿਲਦਾ ਹੈਗਾ, ਗਰਮੀ ਫੇਰ ਹੋ ਗਈ।
ਲੱਗਿਆ। ਡੈਡੀ ਘੋਟਦਾ ਸਾਗ।
ਡੈਡੀ ਸਾਗ ਘੋਟਣ ਲੱਗਿਆ ਹੋਇਆ। ਆਲਣ ਵੀ ਡੈਡੀ ਨੇ ਪਾਇਆ, ਮੰਮੀ ਤਾਂ ਏਸੀ 'ਚ ਬੈਠੀ ਸੀ ਆਰਾਮ ਨਾਲ, ਕੰਮ ਕਰਾਉਂਦੀ ਰਹਿੰਦੀ ਆ ਮੇਰੇ ਡੈਡੀ ਤੋਂ।
ਵੀਡੀਓ ਬਣਾ ਰਿਹਾ ਮੈਂ, ਵੀਡੀਓ ਚ ਰਿਕਾਰਡ ਹੋ ਗਈ।
ਖੁਰਚਣਾ ਚਿਮਟਾ ਦੋਵੇਂ ਲਈ ਬੈਠੀ ਆ ਦਾਦੀ।
ਭਾਈ ਰੋਟੀ ਲਾਓ ਨਾ, ਦੇਖ ਲੈ।
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ ਬਣਾ ਰਿਹਾ, ਆਜੋ ਜਿਹਨੇ ਜਿਹਨੇ ਖਾਣੀ ਆ।
ਖਾਣੀ ਆ ਭਾਈ, ਸੱਸ ਨੂੰ ਅਸੀਂ ਮੱਕੀ ਦੀ ਰੋਟੀ ਬਣਾਉਣਾ।
ਗਰਮੀਆਂ ਦਾ, ਗਰਮੀਆਂ ਦਾ
ਮੈਂ ਸਾਡੀ ਬਹੂ ਨੂੰ ਤਾਂ ਬਾਹਰ ਕੱਢਿਆ ਵੀ ਭਾਈ ਚੌਵੀ ਘੰਟੇ ਏਸੀ 'ਚ ਵੜੀ ਰਹਿੰਦੀ ਆ, ਮੱਕੀ ਦੀ ਰੋਟੀ ਬਣਾਉਣੀ ਜ਼ਰੂਰੀ ਆ, ਗਰਮੀ 'ਚ ਨਾ ਕੋਈ ਬਿਮਾਰੀ ਲੱਗੇ।
ਦੇਖ ਲੈ।
ਤੁਸੀਂ ਵੀ ਐਂ ਕਰਿਆ ਕਰੋ।
ਦਾਦੀ ਗਰਮੀ ਗਰਮੀ ਕਰੀ ਜਾਂਦੀ ਹੈ, ਮੰਮੀ ਦੇਖ ਮੰਮਾ ਨੇ।
ਏਸੀ ਚ ਦਾਦੀ ਬੈਠੀ ਤੇ ਨਾਲੇ ਦੇਖ ਲੈ ਮੇਰਾ ਨਾਂ ਲਾਉਂਦੀ ਆ, ਦੇਖ ਲੈ ਕੱਢ ਕੇ ਦਾਦੀ ਲਿਆਂਦੀ ਆ ਮੈਂ ਏਸੀ ਚ।
ਮੈਨੂੰ ਖਿੱਚ ਕੇ ਲਿਆਏ ਇਹ, ਮੈਂ ਤਾਂ ਚੁੱਪ ਕਰਕੇ ਆਰਾਮ ਨਾਲ ਠੰਡ 'ਚ ਬੈਠੀ ਸੀ।
ਆ ਦੇ, ਮੰਨ ਗਈ, ਮੰਨ ਗਈ।
ਸਾਗ ਸਾਗ ਬਣੇ ਤੋਂ ਬਾਹਰ ਨਿਕਲੀ ਹੈ।
ਸਾਗ ਇਹਨਾਂ ਦੇ ਬਾਪੂ ਨੇ ਬਣਾਇਆ।
ਉਹ ਦੇਖੋ ਸੋਹਮ ਨੂੰ।
ਸੋਮੇ ਨਾ ਪੁੱਤ, ਕੱਪੜੇ ਕਿਉਂ ਗਿੱਲੇ ਕਰਦਾ?
ਮੇਰੀ ਕੁੜੀ ਨੇ ਵੀ ਨਾਲ ਲੱਗੀ ਆ, ਅਸੀਂ ਦੋ ਜਣੇ ਲੱਗੇ ਰਹੇ ਹਾਂ।
ਜਦੋਂ ਅਸੀਂ ਸਾਗ ਚਾਲਣ ਪਾ ਲਿਆ ਉਦੋਂ ਆਈ ਆ ਦਾਦੀ ਬਾਰੇ। ਮੈਂ ਕਿਹਾ ਆ ਜਾ ਹੁਣ ਰੋਟੀ।
ਚੁੱਲ੍ਹੇ 'ਚ ਅੱਗ ਮੈਂ ਬਾਲੀ ਸੀ ਭਾਈ।
ਹਮ, ਦਾਦੀ ਨੇ ਬਾਹਲਾ ਵੱਡਾ ਕੰਮ ਕਰਤਾ ਸੀਗਾ ਚੁੱਲ੍ਹੇ ਦਾ।
ਡੈਡੀ ਖਵਾਰਨਾ ਹੱਥ ਨੂੰ।
ਵੀ ਅਗਲਾ ਕਹੂ।
ਹੋਰ ਉਦੋਂ ਉਦੋਂ ਦਾਦੀ ਨੂੰ ਭੇਜਿਆ, ਮੈਂ ਕਿਹਾ ਜਾ ਮੰਮੀ ਅੱਗ ਮਚਾ ਕੇ ਆ ਚੁੱਲ੍ਹੇ 'ਚ।
ਉਹ ਗੇਟ ਖੋਲ।
ਏਸੀ ਚੋਂ ਕੱਢੀ ਫਿਰ ਮੈਂ ਬਾਹਰ।
ਮੌਸਮ ਠੀਕ ਤੀ ਭਾਈ,
ਹਮ,
ਫਿਰ ਅਸੀਂ ਚਾਹ ਪੀਤੀ ਸਾਗ ਧਰ ਕੇ, ਦੋ ਗੇੜੇ ਚਾਹ ਦੇ ਲਾਏ। ਘੈਂਟ ਬਣ ਗਈ ਨਾ ਰੋਟੀ ਮੱਕੀ ਦੀ।
ਚਾਹ ਵੀ ਪੀਣੀ ਜ਼ਰੂਰੀ ਹੈ।
ਸਰਦੀਆਂ ਦਾ ਆਟਾ ਆਪਾਂ ਸਾਂਭ ਕੇ ਰੱਖਿਆ ਪਿਆ। ਜੋਬਨ ਤਾਂ ਐ ਬੈਠਾ ਜਿਵੇਂ ਸਰਦੀਆਂ ਮੂਹਰੇ ਬੈਠਾ ਹੁੰਦਾ ਕੁਰਸੀ ਲਈ, ਗੋਡੇ ਸੇਕਦਾ ਆਰਾਮ ਆਉਂਦਾ।
ਮੈਂ ਸੀ
ਸਾਡੇ ਕੋਲ ਤਾਂ ਜੇ ਪਿਆ ਮੱਕੀ ਦਾ ਆਟਾ,
ਪੈਰ ਮੱਚੀ ਜਾਂਦੇ ਦੀ,
ਹਜੇ ਇੱਕ ਵਾਰੀ ਦਾ ਹੋਰ ਪਿਆ ਮੱਕੀ ਦਾ ਆਟਾ ਰੋਟੀ ਬਣਾਉਣ ਨੂੰ, ਆਲਣ ਪਾਉਣ ਨੂੰ।
ਚੱਕ ਦਾਂਗੇ ਫੱਟੇ ਚੁੱਲ੍ਹੇ ਤੇ।
ਓਏ ਪੈਰ ਖਰਾਬ ਹੋ ਜਾਣਗੇ, ਪਰਾਂ ਕਰ,
ਪੈਰ ਸੇਕ ਲੋ।
ਨਾ ਪਤਾ ਹੋਵੇ ਫਿਰ ਵੀਡੀਓ ਹੋਊਗੀ, ਵੀਡੀਓ ਨਹੀਂ ਕਰਨੀ।
ਪੈਰ ਖਰਾਬ ਹੋ ਜਾਣਗੇ ਅੱਗ 'ਚ ਸੇਕ ਨਾਲ।
ਚਲ ਬਹੁਤ ਹੋਊਗੀ ਨਾ।
ਲੱਗ ਲੱਗ ਤੜਕੇ
ਟਨ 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 ਟਨ।
ਬਣਾ ਦੇ, ਬਣਾ ਦੇ ਰੋਟੀ। ਸੱਸ ਨੂੰ ਨੇ ਚੁੱਲ੍ਹੇ ਤੇ ਬਣਾਇਆ ਸਾਗ, ਨਾਲੇ ਬਣਾਈਆਂ ਮੱਕੀ ਦੀਆਂ ਰੋਟੀਆਂ।
ਮੱਖੀਆਂ ਦੇਖੋ।
ਮੱਖੀਆਂ ਤਾਂ ਫਿਰ ਹੀ ਆਉਂਦੀਆਂ ਨੇ ਬਾਹਰੇ, ਹੁਣ ਮੌਸਮ ਨਹੀਂ ਨਾ ਹੈਗਾ ਹਜੇ।
ਸੌਣ ਚ ਤਾਂ ਜਦੋਂ ਵੀ ਵੱਧ ਆਉਣੀ ਹੈ।
ਆ ਬਿਨਾਂ ਲਾਈਟ ਤੋਂ ਬਣਾ ਰਿਹਾ ਮੈਂ।
ਹੂੰ।
ਜੋ ਲਾਈਟ ਆਨ। ਹਾਂਜੀ, ਹੁਣ ਲੱਗੇ ਨੇ ਮੰਮਾ ਮੇਰੀ ਪਲੇਟ ਤਿਆਰ ਕਰਨ। ਸਾਗ ਦੇ ਵਿੱਚ ਮੈਂ ਖਾਊਂਗਾ ਮਲਾਈ ਪਾ ਕੇ।
ਹੋਰ ਪਾ
ਪਾ ਦੋ, ਬਹੁਤ ਹੈ।
ਹੋਰ।
ਨਹੀਂ,
ਹੂੰ। ਸਾਗ ਨੂੰ ਮੈਂ ਤੜਕਾ ਲਾ ਲਿਆ ਲਸਣ ਤੇ ਪਿਆਜ਼ ਦਾ। ਜੋ ਵੀ ਨੂੰ ਲੱਗੀ ਹੈ ਭੁੱਖ, ਜੋ ਵੀ ਕਹਿੰਦਾ ਮੰਮਾ ਮੈਨੂੰ ਤਾਂ ਪਾ ਦਿਓ, ਕਹਿੰਦਾ ਰੋਟੀ, ਕਹਿੰਦਾ ਮੈਨੂੰ ਲੱਗੀ ਆ ਭੁੱਖ।
ਦੋ ਰੋਟੀਆਂ ਰੱਖ ਦੋ।
ਆਪਾਂ ਨੇ ਬਣਾ ਲਈ ਮੱਕੀ ਦੀ ਰੋਟੀ। ਦੇਖੋ ਦੇਸੀ ਘਿਓ ਨਾਲ ਚੋਪੜ ਲਈ, ਚੁੱਲ੍ਹੇ ਤੇ ਬਣਾਈ ਆ ਮੱਕੀ ਦੀ ਰੋਟੀ ਤੇ ਚਲਾਈ ਦਾ ਸਾਗ। ਮੇਰਾ ਫੇਵਰਟ ਆ ਵੈਸੇ ਚਲਾਈ ਦਾ ਸਾਗ। ਸਭ ਤੋਂ ਪਹਿਲਾਂ ਗਰਮੀ 'ਚ ਮੈਨੂੰ ਸਾਗ ਦੀ ਭੁੱਖ ਲੱਗੀ ਆਉਂਦੀ ਹੈ। ਕਿੰਨੇ ਦਿਨ ਹੋ ਗਏ ਮੈਂ ਪਾਠ ਤੋਂ ਪਹਿਲਾਂ ਦੀ ਕਰਦੀ ਸੀ ਵੀ ਸਾਗ ਖਾਣਾ, ਸਾਗ ਖਾਣਾ। ਫਿਰ ਆਪਣੇ ਪਾਠ ਹੋ ਗਿਆ, ਵਿੱਚ ਆ ਗਿਆ ਸੀਗਾ ਪ੍ਰੋਗਰਾਮ, ਉਹਦੀਆਂ ਤਿਆਰੀਆਂ 'ਚ ਲੱਗ ਗਏ, ਉਹਦੇ ਕਰਕੇ ਅਸੀਂ ਸਾਗ ਬਣਾਉਣ ਤੋਂ ਲੇਟ ਹੋ ਗਏ। ਮੈਂ ਨੂਣ ਮਿਰਚ ਤਾਂ ਚੈੱਕ ਕਰ ਲਾਂ ਜੋ ਹੁਣ
ਵਿੱਚ ਮਲਾਈ ਪਾਤੀ, ਹੁਣ ਹੋਰ ਨੂਨ ਘਟ ਗਿਆ ਹੋਊ।
ਫਿਰ ਨਾ।
ਉਹ ਤਾਂ ਮਿਰਚ ਪੂਰੀ ਪਾਈ ਹੋਣੀ ਹਨਾ, ਕਹਿੰਦੇ ਤੀ ਇੰਨੀਆਂ ਮਿਰਚਾਂ ਪਾਤੀਆਂ, ਇੰਨੀਆਂ ਮਿਰਚਾਂ
ਥੋੜਾ ਜਿਹਾ ਨੂਣ ਘੱਟ ਲੱਗਦਾ ਜੋ ਮਲਾਈ ਪਾ ਕੇ ਪਾਉਣਾ ਉਹ ਤਾਂ ਪਾ ਲਈ।
ਪਾ ਦੋ ਫਿਰ, ਪਾ ਦੋ ਪਾ ਦੋ ਪਾ ਦੋ, ਮੈਂ ਡੱਬੀ ਨਾਲ ਹੀ ਚੱਕ ਦਿੰਦਾ।
ਹੂੰ ਹੂੰ ਤੂੰ ਖਾ ਕੇ ਦੇਖ ਲੈ ਪਹਿਲਾਂ।
ਹਾਂ ਲੋ ਮੇਰੀ ਪਲੇਟ।
ਮਾੜਾ ਜਿਹਾ ਨੂਨ ਪਊਗਾ, ਮਾੜਾ ਜਿਹਾ ਪਾ ਲਓ, ਮਲਾਈ ਕਰਕੇ ਨੂਣ ਘਟ ਗਿਆ ਨਾ। ਜੋ ਵੀ ਨੂੰ ਭੁੱਖ ਲੱਗੇ, ਜੋ ਵੀ ਲੱਗਿਆ ਰੋਟੀ ਖਾਣ। ਇੱਧਰ ਮੰਮੀ ਡੈਡੀ ਅੰਦਰ ਬੈਠੇ ਨੇ। ਸ਼ੋਮੀ ਆ ਸੀ, ਸ਼ੋਮੀ ਰੋਟੀ ਲਿਆਵਾਂ?
ਹਾਂ ਵੀ ਲਿਆ।
ਹੈ ਲਿਆਵਾਂ?
ਵੀਰਾ ਕਹਿ ਖਾਣ ਲੱਗ ਗਿਆ।
ਕਹਿੰਦਾ ਮੰਮਾ ਤਾਂ ਖਾਣੀ ਆ
ਲਿਆਵਾਂ ਰੋਟੀ?
ਰੋਟੀ। ਬੋਲੋ।
ਇਹ ਚੱਲਦਾ ਨਹੀਂ, ਮੈਨੂੰ ਕੀ ਪਤਾ ਕਿਉਂ ਨਹੀਂ ਚੱਲਦਾ। ਮੰਮੀ ਡੈਡੀ ਆ ਬੈਠੇ ਨੇ।
ਕਹਿੰਦਾ ਅਜੇ ਨਹੀਂ ਜਾਂਦਾ।
ਰੋਟੀ ਲੈ ਆਈਏ ਫਿਰ। ਓ
ਹਾਂਜੀ, ਹੁਣ ਮੰਮਾ ਲੱਗੇ ਨੇ ਦਾਦੂ ਦਾਦੀ ਦੀ ਪਲੇਟ ਤਿਆਰ ਕਰਨ।
ਇੱਕ ਨੂੰ ਦਾਦੀ ਨੂੰ ਤੇਰੀ ਕੌਲੀ ਚ ਪਾਤਾ, ਦਾਦੂ ਨੂੰ ਸੋਮ ਦੀ ਕੌਲੀ ਚ ਪਾਤਾ।
ਮੰਮੀ ਮੰਮੀ ਮਾਰੂਗੀ।
ਸਾਗ ਤੁਹਾਡੀਆਂ ਦੋਨਾਂ ਦੀਆਂ ਕੌਲੀਆਂ 'ਚ ਪਿਆ ਸੀ।
ਇਹ
ਏਸੀ ਹੋਊਗਾ, ਏਸੀ ਚੱਲੂਗਾ ਤਾਂ ਹੀ ਖੇਡੇਗਾ।
ਮਲਾਈ ਪਾ ਦੇਣਾ ਸਾਰਿਆਂ ਨੂੰ, ਮਲਾਈ ਨਾਲ ਹੀ ਸਵਾਦ ਲੱਗਦਾ ਸਾਗ।
ਜੇ ਘਿਓ ਖਾਣਾ ਹੋਵੇ ਕਿਸੇ ਨੇ ਫੇਰ
ਘਿਓ ਪਾ ਸਕਦੇ ਹੋ। ਨਾਲ ਆਪਾਂ ਖਾਵਾਂਗੇ ਲਾਲ ਮਿਰਚਾਂ ਦਾ ਅਚਾਰ ਸਾਗ ਨਾਲ। ਦਾਦੀ ਵੀ ਖਾਊਗੀ ਦੇਖੀ। ਪਹਿਲਾਂ ਤਾਂ ਦਾਦੀ ਡਰੂਗੀ ਲਾਲ ਮਿਰਚਾਂ ਦੇਖ ਕੇ, ਫਿਰ ਦਾਦੀ ਛੱਡਦੀ ਕੋਈ ਨਹੀਂ ਲਾਲ ਮਿਰਚ ਅਚਾਰ।
ਬਾਅਦ ਚ ਖਾ ਲਓ।
ਹਾਂ ਰਜੀਤ,
ਸਾਡੇ ਗਈ ਹੋਈ ਲਾਈਟ ਸਾਢੇ ਛੇ ਵਜੇ ਦੀ। ਮੰਮੀ ਸਾਡੀ ਹੁਣ ਸਾਰੀ ਧੂਰੀ 'ਚ ਫੋਨ ਕਰੀ ਜਾਂਦੀ ਆ ਵੀ ਤੁਹਾਡੇ ਲਾਈਟ ਹੈਗੀ ਆ ਕਿ ਨਾ।
ਇੰਨੀ ਇੱਥੇ
ਅਸੀਂ ਕੰਪਲੇਂਟ ਪਾਤੀ ਪਟਿਆਲੇ ਲਾਈਟ ਵਾਲਿਆਂ ਨੂੰ।
ਉਧਰ ਵੀਰੇ ਦਾ
ਬਾਹਰੇ ਵੀ ਨਹੀਂ ਦਿੱਤਾ ਹੁੰਦਾ, ਗਰਮੀ ਬਹੁਤ ਆ।
ਅਰੇ ਆ ਤਾਂ ਮੰਮੀ ਬਲੌਗ ਬਣਾਉਂਦੀ ਹੈ।
ਲੈ ਦਾਦਾ ਦਾਦੀ ਨੂੰ ਪਾਣੀ ਪਾ।
ਲੈ ਤੂੰ ਆ ਦੇਖ ਲੈ
ਮੈਂ ਪਾਇਆ ਨੇ ਤੈਨੂੰ ਕੋਈ ਨਕੰਮੇ ਨੇ ਪਾਉਣਾ।
ਨਾ ਮੈਨੂੰ ਨਿਕੰਮਾ ਕਹਿੰਦੇ ਨੇ ਐਨੇ ਸੋਹਣੇ ਜਵਾਕਾਂ ਨੂੰ ਜਿਹੜਾ ਬਲੌਗ ਬਣਾਉਂਦਾ। ਲਾਈਟ ਹੀ ਨਹੀਂ ਹੈਗੀ ਟੋ।
ਲਾਈਟ ਗਈ ਆ ਸਾਢੇ ਸੱਤ, ਸਾਢੇ ਛੇ ਵਜੇ ਦੀ, ਸਾਢੇ ਛੇ ਹੋ ਗਈ,
ਮਾਰੂ ਕੰਮ ਆ
ਮਾਂ ਤੋਂ ਮਾਰੂਗਾ ਆਪਣਾ ਅੱਗੇ ਨਹੀਂ ਬੋਲਦਾ ਹੁੰਦੇ।
ਸੱਤ ਪੈਂਤੀ ਹੋ ਗਈ।
ਹੂ
ਮਾੜੀ ਨਾ ਨਹੀਂ ਬੋਲਣਾ ਤਾਂ ਪਹਿਲੀ ਉਹ
ਸੋਮੂ ਸੋਮੂ ਦੇ ਗਾਲਾਂ ਪਈ ਜਾਂਦੀਆਂ ਨੇ ਦਾਦਾ ਦਾਦੀ ਨੂੰ।
ਆ ਹੋਰੇ ਨਵੇਂ ਕੰਮ ਤੇ ਤੇ ਦਾਦੀ ਤੇਰੇ ਮੰਮੀ
ਕੀ ਓਏ ਕੀ ਕੀ ਕੀ?
ਆਉਂਦੀ ਆ। ਮੰਮੀ ਬਲੌਗ ਬਣਾਉਂਦੀ ਮੰਮੀ।
ਲਓ ਜੀ, ਅਸੀਂ ਤਾਂ ਬਾਹਰ ਬੈਠੇ ਆ, ਗਲੀ ਵਾਲੇ ਗੇਟ ਖੋਲੀ, ਮੰਮੀ ਵੀ ਆ ਬੈਠੀ ਆ। ਆ ਫਿਰਦਾ ਸ਼ੋਮੀ, ਆ ਜੋਬਨ ਫਿਰਦਾ, ਡੈਡੀ ਬੈਠੇ ਨੇ, ਮੈਂ ਕੁਰਸੀ ਤੇ ਬੈਠੀ ਆ। ਸਾਡੇ ਨਹੀਂ ਹੈਗੀ ਲਾਈਟ, ਸਾਢੇ ਛੇ ਵਜੇ ਦੀ ਗਈ ਆ। ਟਾਈਮ ਕਿੰਨਾ ਹੋ ਗਿਆ ਜਬ?
ਮੈਂ ਕਿਹਾ ਨੌ
ਟਾਈਮ ਹੋ ਗਿਆ
ਪੌਣੇ ਨੌ।
ਮੈਂ ਦੇਖ
ਪਤਾ ਕਿੱਥੋਂ ਦੱਸਾਂ ਮੈਂ?
ਹੂੰ
ਅੱਠ ਵੱਜ ਕੇ ਅਠੱਤੀ ਮਿੰਟ।
ਉਹ ਅੰਦਰ ਕਲੌਕ ਲੱਗਿਆ ਹੋਇਆ।
ਦਿਸ ਗਿਆ ਉੱਥੋਂ ਤੈਨੂੰ?
ਅੱਠ ਅਠੱਤੀ। ਹਾਂ, ਉਹ ਸਾਹਮਣੇ ਵੀ ਆ।
ਹੂੰ।
ਅੱਠ ਪੈਂਤੀ, ਪਤਾ ਨਹੀਂ ਅੱਠ ਚਾਲੀ ਹੋਣ ਵਾਲੇ ਨੇ।
ਅੱਠ ਅਠੱਤੀ।
ਪੱਤਾ ਵੀ ਨਹੀਂ ਹਿਲਦਾ ਬਾਹਰ, ਗਰਮੀ 'ਚ ਬੈਠੇ ਆ, ਬੁਰਾ ਹਾਲ ਆ।
ਇੱਕ ਤਜਰਬਾ ਦੇਖ ਲਈ।
ਟਰੱਕ ਤਾਰਾਂ ਤੋੜ ਗਿਆ ਸਾਡੀਆਂ ਦਾ। ਤਿੰਨੇ ਜਾਣੇ ਤਾਂਸ ਖੇਡਣ ਵਾਸਤੇ, ਡੈਡੀ ਚਲੇ ਗਏ ਉੱਧਰ ਘਰੇ। ਸਾਡੇ ਲਾਈਟ ਹਜੇ ਤੱਕ ਨਹੀਂ ਆਈ, ਨੌ ਵੱਜ ਕੇ ਦਸ ਮਿੰਟ ਹੋ ਗਏ।
ਉਹ ਦੁੱਧ ਲੈਣ ਗਏ ਨੇ।
ਆ
ਦੁੱਧ ਦੁੱਧ ਲੈਣ ਗਏ ਨੇ।
ਹਾਂ ਕਰੋ।
ਕਿਆ ਹੈ ਉਹ ਬਣਾਉਂਦਾ
ਹਾਂ, ਠੀਕ ਆ, ਦੁੱਧ ਲੈਣ ਗਏ ਨੇ ਜੀ।
ਉਹ ਤੂੰ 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 ਮੰਨ ਗਈ।
ਲੈ। ਮੇਰੇ ਬਣ ਗਏ, ਮੇਰੇ ਬਣ ਗਏ।
ਤਾਂਸ ਖੇਡਣ ਲੱਗੇ ਹੋਏ ਨੇ ਤਿੰਨੇ ਜਾਣੇ। ਗਰਮੀ ਬਹੁਤ ਜ਼ਿਆਦਾ ਆ, ਲਾਈਟ ਨਹੀਂ ਆਈ ਹਜੇ ਤੱਕ।
ਇੰਨੇ ਪੱਤੇ ਜਿੱਤ ਗਿਆ ਮੈਂ।
ਚਲੋ
ਸਾਢੇ ਛੇ ਵਜੇ ਦੀ ਲਾਈਟ ਗਈ ਆ, ਨੌ ਵੱਜ ਕੇ ਦਸ ਮਿੰਟ ਹੋ ਗਏ।
ਚਲੋ।
ਚੱਲ ਚੱਲ ਚੱਲ।
ਨੀਂਦ ਆਈ ਜਾਂਦੀ ਐ ਇੰਨੀ ਮੈਨੂੰ ਤਾਂ। ਸਾਡੇ ਤਾਂ ਕੋਈ ਤਾਰਾਂ ਤੋੜ ਗਿਆ, ਵਾਈਫਾਈ ਦੀ ਵੀ ਤਾਰ ਤੋੜ ਗਿਆ ਕੋਈ
ਕਿੱਥੇ ਹੈ? ਕਿੱਥੇ ਹੈ?
ਦੋਨੋਂ।
ਤੇ ਬਿਜਲੀ ਦੀ ਵੀ ਤਾਰ ਤੋੜ ਗਿਆ। ਟਰੱਕ ਲੰਘਿਆ ਸੀ, ਕਹਿੰਦੇ ਉਹ ਤੋੜ ਗਿਆ। ਹੁਣ ਬਿਜਲੀ ਵਾਲੇ ਲੱਗੇ ਹੋਏ ਨੇ, ਦੇਖੋ ਜੇ ਠੀਕ ਕਰਨਗੇ।
ਥੋੜੀ ਨਾ। ਹਲੋ।
ਵਾਈਫਾਈ ਦੀ ਤਾਂ ਸ਼ਾਇਦ ਹੀ ਹੋਵੇ, ਉਹ ਤਾਂ ਕੱਲ੍ਹ ਨੂੰ ਹੋਊਗੀ, ਤੇ ਬਿਜਲੀ ਦੀ ਹੋ ਸਕਦੀ ਆ।
ਉਹ ਆਪਦੇ ਇਕੱਠੇ ਕਰਦਾ।
ਲੈ।
ਹੁਣ ਲੱਗਿਆ ਆਪਾਂ ਪੈਣ। ਰਾਤ ਦੇ ਵੱਜ ਗਏ ਆਪਣੇ ਨੌ ਵੱਜ ਕੇ ਤੇਈ ਮਿੰਟ।
ਪਤਾ ਨਹੀਂ।
ਗਰਮੀ ਬਹੁਤ ਆ, ਲਾਈਟ ਨਹੀਂ ਆਈ ਹਜੇ ਤੱਕ।
ਗਰਮੀ ਬਹੁਤ ਹੈ।
ਹਾਲਾਤ ਦੇਖੋ ਸਾਡੇ ਗਰਮੀ ਦਾ।
ਹਾਲਾਤ ਚੈੱਕ ਕਰੋ।
ਹਾਈ ਪੋਡੀ ਦਿਖਾ।
ਕਹਿੰਦੀ ਗਰਮੀ ਬਹੁਤ ਹੈ। ਜੋ ਫਿਰ ਸੋਮੇ ਕਾ ਇਹ ਕਰੂਗਾ ਬਲੈਕ ਐਂਡ।
ਬੋਡੀ ਹਾਂ ਸੜੀ ਬੋਡੀ ਤੇਰੀ।
ਨਹੀਂ ਸੋਹਣੀ ਹੈ।
ਦੋਨੇ ਭਾਈ ਬਲੈਕ ਉਹ ਐਂਡ ਕਰੋ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਇਹ ਮੂੰਹ ਤੋਂ ਮਾਰੀ ਫਿਰ ਬਾਅਦ ਚ।
ਇਹ ਸੀ ਹਾਂ
ਬੋਲਣਾ।
ਇਹ ਸੀ ਅੱਜ ਦਾ ਵਲੌਗ। ਵਲੌਗ ਹੈ ਹੋ ਤਾਂ ਗਿਆ ਯਾਰ ਐਂਡ। ਮੈਂ ਫਿਰ ਤੋਂ ਕਹੀ ਜਾਂਦਾ।
ਵਲੌਗ ਨੂੰ ਲਾਈਕ ਕਰਿਓ।
ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਐ ਤੋਂ ਦਬਾ ਕਹਿ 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 ਕਹਿ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਬਾਹਰ।